ਮਿੱਤਰੋ, ਆਪਾਂ ਕੁਦਰਤ ਦੀ ਅੱਖ ਤੋਂ ਨਹੀਂ ਬਚ ਸਕਦੇ, ਜਾਂ ਇਹ ਕਹਿ ਲਓ ਕਿ ਕੁਦਰਤ ਦਾ ਜਿਹੜਾ ਕੈਮਰਾ ਵਾ ਉਹ ਬਹੁਤ ਵੱਡਾ, ਉਹ ਤੋਂ ਅਸੀਂ ਬਚ ਨਹੀਂ ਸਕਦੇ। ਠੀਕ ਆ, ਅਸੀਂ ਲੋਕਾਂ ਤੋਂ ਚੋਰੀ ਛੁਪੇ ਤਾਂ ਜਿਹੜੀ ਆਪਦੀ ਘਰ ਦੀ ਗੰਦਗੀ ਆ ਉਹ ਇਕੱਠੀ ਕਰਕੇ ਬਾਹਰ ਸੁੱਟ ਦਿਆਂਗੇ, ਪਰ ਕੁਦਰਤ ਤੋਂ ਨਹੀਂ ਬਚ ਸਕਦੇ। ਆਪਾਂ ਨੂੰ ਤਾਂ ਜਿੱਦੀ ਕੁ ਸਮਝ ਆਈ ਆ 8-10 ਸਾਲਾਂ ਤੋਂ, ਆਪਾਂ ਤਾਂ ਡਸਟਬਿਨ ਲਾਏ ਹੋਏ ਨੇ, ਉਹਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਰਹਿੰਦ ਖੂੰਹਦ ਜਿਹੜੀ ਹੁੰਦੀ ਆ ਜਾਂ ਜਿਹੜੀ ਵੇਸਟੇਜ ਆ ਜਾਂ ਜਿਸ ਚੀਜ਼ ਨੂੰ ਅੱਗ ਲੱਗ ਸਕਦੀ ਆ, ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਆਪਾਂ ਇੱਕ ਡਸਟਬਿਨ ਦੇ ਵਿੱਚ ਪਾ ਲਈਦੀ ਆ। ਇਹਦੇ ਵਿੱਚ ਕੋਈ ਵੀ ਗਿੱਲਾ ਕੂੜਾ ਨਹੀਂ ਪਾਈਦਾ ਅਤੇ ਇਸ ਨੂੰ ਇਸ ਤਰ੍ਹਾਂ 15-20 ਦਿਨਾਂ ਬਾਅਦ ਬਾਹਰ ਰੱਖ ਕੇ ਜਿਹੜੀ ਆ ਅੱਗ ਲਾ ਦਈਦੀ ਆ। ਅੱਗ ਲਾਉਣਾ ਹੀ ਇਹਦਾ ਇੱਕੋ ਇੱਕ ਹੱਲ ਆ, ਕਿਉਂਕਿ ਇਹ ਜਿਹੜੀ ਪੈਕਿੰਗਾਂ ਆਉਂਦੀਆਂ ਨੇ ਸਮਾਨ ਦੀਆਂ, ਇਹਨਾਂ ਨੂੰ ਅੱਗ ਲਾਉਣੀ ਹੀ ਪੈਂਦੀ ਆ। ਨਹੀਂ ਫਿਰ ਇਹ ਇਸ ਤਰ੍ਹਾਂ ਫਿਰ ਆਪਾਂ ਲੋਕਾਂ ਵਾਂਗ ਜਿਹੜਾ ਆਹ ਕੁਝ ਤਾਂ ਕਰ ਨਹੀਂ ਸਕਦੇ। ਇਸ ਤਰ੍ਹਾਂ ਲੋਕ ਹਨੇਰੇ ਸਵੇਰੇ ਜਿਹੜਾ ਪਿੰਡ ਦੇ ਰਾਹਾਂ ਦੇ ਆਲੇ ਦੁਆਲੇ, ਕਿਤੇ ਚੌਂਕ 'ਚ, ਚੁਰਸਤੇ 'ਚ ਇਸ ਤਰ੍ਹਾਂ ਜਿਹੜਾ ਸੁੱਟ ਕੇ ਜਾਂਦੇ ਨੇ, ਇਹ ਆਪਾਂ ਇਸ ਤਰ੍ਹਾਂ ਦਾ ਤਾਂ ਆਪਾਂ ਕਰ ਨਹੀਂ ਸਕਦੇ ਕਿ ਕੁਦਰਤ ਨੂੰ ਜਿਹੜਾ ਆਪਾਂ ਕੁਦਰਤ ਦੇ ਜੋ ਵਾਤਾਵਰਨ ਆ ਵੀ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਗੰਦ ਪਾਈਏ। ਠੀਕ ਆ, ਅੱਗ ਲਾਉਣੀ ਆਪਣੀ ਮਜਬੂਰੀ ਆ ਅਤੇ ਹੋਰ ਕੋਈ ਹੱਲ ਨਹੀਂ ਗਾ। ਸੋ ਇਸ ਕਰਕੇ ਆਪਾਂ ਤਾਂ ਆਪਦਾ ਫਰਜ਼ ਨਿਭਾਈਦਾ ਵਾ ਭਰਾਵੋ, ਅਤੇ ਆਪਾਂ ਕਦੇ ਵੀ ਜਿਹੜਾ ਇਸ ਤਰ੍ਹਾਂ ਦਾ ਜਿਹਨੂੰ ਅੱਗ।